ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆਪਾਂ ਲੱਗੇ ਆ ਜੀ ਗੀਜ਼ਰ ਦੀ ਸਰਵਿਸ ਕਰਨ। ਅੱਜ ਆਹ ਵੇਖੋ ਪਾਣੀ ਕਿੰਨਾ ਘੱਟ ਆਉਣ ਡਿਆ ਵਾ, ਤੇ ਇਹਦੀ ਫਿਰ ਆਪਾਂ ਕਰਦੇ ਹਾਂ ਸਰਵਿਸ। ਕੱਢ ਕੇ ਵੇਖਦੇ ਹਾਂ ਕਿੰਨਾ ਗੰਦ ਆ ਇਹਦੇ ਵਿੱਚ। ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਕਰ ਲੈਣ, ਤੇ ਬਾਕੀ ਘੰਟੀ ਵਾਲੇ ਬਟਨ ਨੂੰ ਵੀ ਦਬਾ ਦੇਣ ਜੀ। ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ ਆਪਾਂ। ਆਪਾਂ ਇਹਨੂੰ ਖੋਲ੍ਹਦੇ ਹਾਂ ਅਸੈਂਬਲੀ ਨੂੰ, ਭਲਾ ਵੇਖਦੇ ਕਿੰਨਾ ਗੰਦ ਇਹਦੇ ਵਿੱਚ। ਤੇ ਆਵੇ ਆਪਾਂ ਗੋਟੀ ਨਾਲ ਦੇ ਖੋਲ੍ਹਣ, ਤੇ ਇਹਦੇ ਨਾਲ ਨਾ ਖੁੱਲ੍ਹਣ ਨਹੀਂ ਦੀ ਚੰਗੀ ਤਰ੍ਹਾਂ, ਪੇਚ ਨਾ ਫਿਰੀ ਜਿਹੇ ਜਾਂਦੇ ਆ। ਫਿਰ ਆਪਾਂ ਇਹਨੂੰ ਵੇਖਦੇ ਹਾਂ, ਨਹੀਂ ਤੇ ਫਿਰ ਇਹਦਾ ਟੈਂਕ ਕੱਢਦੇ ਹਾਂ। ਟੈਂਕ ਕੱਢ ਕੇ ਆਵੇ ਹੁਣ ਆਪਾਂ ਤੇ ਫਿਰ ਚਾਬੀ ਨਾਲ ਖੋਲ੍ਹ ਲੈਂਦੇ ਹਾਂ। ਠੀਕ ਹੈ ਜੀ। ਟੈਂਕ ਕੱਢ ਲਈਦਾ ਘੇਰੇ ਘੇਰੇ ਪੇਚ ਖੋਲ੍ਹ ਕੇ, ਤੇ ਹੁਣ ਆਪਾਂ ਟੈਂਕ ਖੋਲ੍ਹ ਲਿਆ। ਇਸ ਤਰ੍ਹਾਂ ਦਾ ਹੁੰਦਾ ਗੀਜ਼ਰ ਦਾ ਟੈਂਕ ਜੀ। ਜੇ ਕਿਸੇ ਭਰਾ ਨੇ ਆਪੇ ਸਰਵਿਸ ਕਰਨੀ ਹੋਵੇ। ਇੱਧਰ ਦੇਖੋ ਕਿੰਨਾ ਗੰਦ ਬਣਿਆ ਵਾ, ਇਸ ਕਰਕੇ ਪਾਣੀ ਦਾ ਫਲੋ ਬੜਾ ਘੱਟ ਆਉਂਦਾ ਸੀ ਪਾਈਪਾਂ ਦੇ ਵਿੱਚ ਦੀ, ਸਾਰੇ ਦੇ ਪੈਪ ਬਲੋਕ ਹੋਏ ਪਏ ਸੀ। ਆਹ ਵੇਖੋ ਪਾਣੀ ਤੇ ਇੱਕ ਗਰਮ ਵੀ ਬੜਾ ਟਾਈਮ ਬੜਾ ਲੈਂਦਾ ਸੀ ਤੇ ਲਾਈਟ ਵੀ ਬਹੁਤ ਜ਼ਿਆਦਾ ਖਾਂਦਾ ਸੀ। ਇਸ ਕਰਕੇ ਆਹ ਵੇਖੋ ਕਿੰਨਾ ਗੰਦ ਬਣਿਆ ਵਾ। ਹੁਣ ਇਹਨੂੰ ਆਪਾਂ ਸਫਾਈ ਕਰਦੇ ਹਾਂ ਇਹਦੀ ਸਫਾਈ। ਆਹ ਵੇਖੋ ਕਿੰਨਾ ਗੰਦ ਆ। ਸਫਾਈ ਕਰਕੇ ਨਾ ਇਹਦੀ ਤੇ ਫਿਰ ਤੇਜ਼ਾਬ ਨਾਲ ਫਿਰ ਸਾਫ਼ ਕਰਦੇ ਹਾਂ ਇਹਨੂੰ ਮਾੜਾ ਜਿਹਾ ਇੱਦਾਂ ਕਰੀ। ਕਾਰਬਨ ਜਿਹਾ ਜਿਹੜਾ ਇਹਦਾ ਜੰਮਿਆ ਪਿਆ ਵਾ, ਇਹ ਸਾਰਾ ਲਾਹੁਣੇ। ਵੇਖੋ ਕਿੰਨਾ ਗੰਦ ਆ ਇਹਦੇ ਵਿੱਚ ਜੰਮਿਆ ਜਿਹੜਾ। ਜੇ ਮੰਨ ਲਓ ਆਪਾਂ ਨਾ ਕਰਦੇ ਤੇ ਫਿਰ ਤੇ ਫਟ ਸਕਦਾ ਸੀ ਗੀਜ਼ਰ। ਇਹ ਕਰਕੇ ਆਪਾਂ ਸਫਾਈ ਇਹਦੀ ਕਰਕੇ ਫਿਰ ਫਿਟਿੰਗ ਕਰ ਦੇਣੀ, ਤੇ ਪਾਣੀ ਦਾ ਫਲੋ ਤੁਹਾਨੂੰ ਵਿਖਾਵਾਂਗੇ ਫਿਰ ਕਿੰਨਾ ਵਾਧਾ ਵਾ। ਠੀਕ ਹੈ ਵੀਰ ਜੀ। ਤੇ ਹੁਣ ਆਹ ਗਾੜੀ ਤੁਹਾਨੂੰ ਵਿਖਾਉਣੇ ਆਪਾਂ, ਫਿਰ ਇਹਦੀ ਸਫਾਈ ਕਰਕੇ ਫਿਰ ਤੁਹਾਨੂੰ ਵਿਖਾਉਣੇ ਆ ਬਾਕੀ ਕੰਮ ਜਿਹੜਾ ਪ੍ਰੋਸੈਸ ਕਿੱਦਾਂ ਕਰਨਾ। ਹੁਣ ਇਹਨੂੰ ਆਪਾਂ ਫਿਰ ਤੇਜ਼ਾਬ ਨਾਲ ਕਰਦੇ ਇਹਨੂੰ ਸਾਫ਼ ਕਰਕੇ। ਫਿਰ ਆਵੇ ਤੇਜ਼ਾਬ ਮਾਰਦੇ ਲੱਗੇ ਹੁਣ ਆਪਾਂ ਇਹਨੂੰ ਤੇਜ਼ਾਬ ਨਾਲ ਪਾਈਪਾਂ ਦੇ ਵਿੱਚ ਸਾਫ਼ ਸੂਫ ਕਰਕੇ, ਐਲੀਮੈਂਟ ਨੂੰ ਵੀ ਤੇ ਨਾਲ ਅਸੈਂਬਲੀ ਸਾਰੀ ਨੂੰ ਸਾਫ਼ ਸੂਫ ਕਰਕੇ ਆਪਾਂ ਸਫਾਈ ਇਹਦੀ ਐਂ ਚੰਗੀ ਤਰ੍ਹਾਂ ਕਰਕੇ ਤੇ ਫਿਰ ਆਪਾਂ ਇਹਨੂੰ ਮਾਰ ਦਿੰਦੇ ਹਾਂ ਪਾਣੀ ਪੂਣੀ ਵਧੀਆ ਰੀਝ ਨਾਲ। ਠੀਕ ਹੈ ਜੀ। ਤੇ ਵੀਡੀਓ ਐਂਡ ਤੱਕ ਵੀਰ ਮੇਰੇ ਦੇਖਿਆ ਕਰੋ ਜੀ। ਐਂਡ ਤੱਕ ਵੇਖੋਗੇ ਫਿਰ ਹੀ ਬਾਕੀ ਵੀਡੀਓ ਦਾ ਪਤਾ ਲੱਗਦਾ ਵਾ ਕਿਵੇਂ ਕੰਮ ਕਰਨਾ, ਤੁਸੀਂ ਆਪ ਵੀ ਕਰ ਸਕਦੇ ਜੇ ਫਿਰ ਕੰਮ। ਤੇ ਇਹ ਕਰਕੇ ਸਾਰੇ ਭਰਾ ਵੀਡੀਓ ਐਂਡ ਤੱਕ ਵੇਖਿਆ ਕਰੋ ਸਾਡੀ। ਤੇ ਅੱਜ ਸਰੀਰ ਜਿਹਾ ਠੀਕ ਨਹੀਂ, ਜ਼ੁਕਾਮ ਜਿਹਾ ਲੱਗਾ, ਇਸ ਕਰਕੇ ਆਵਾਜ਼ ਹੀ ਨਹੀਂ ਨਿਕਲਦੀ ਚੰਗੀ ਤਰ੍ਹਾਂ। ਬਾਕੀ ਕੋਈ ਗੱਲ ਨਹੀਂ ਆ। ਆਹ ਵੇਖੋ ਸਫਾਈ ਆਪਾਂ ਕਰਤੀ ਇਹਦੀ ਹੁਣ, ਤੇ ਟੈਂਕ ਨੂੰ ਸਾਫ਼ ਕਰਦੇ ਆ।
ਹੁਣ ਟੈਂਕ ਨੂੰ ਵੀ ਧੋਣੇ ਚੰਗੀ ਤਰ੍ਹਾਂ ਤੇਜ਼ਾਬ ਨਾਲ, ਟੈਂਕ ਦੀ ਸਫਾਈ ਵੀ ਕਰਦੇ ਹਾਂ ਫਿਰ। ਇਹਦੀ ਤੇ ਕਰ ਦੇਣ ਲੱਗੇ ਆ, ਥੋੜ੍ਹਾ ਜਿਹਾ ਰਹਿ ਗਿਆ ਸੀ ਤੇ ਇਹ ਵੀ ਮਾਰ ਕੇ ਪੇਚਕਸ ਜਿਹੇ ਨਾਲ ਲਾਹ ਦਿੰਦੇ ਹਾਂ। ਥੋੜ੍ਹਾ ਜਿਹਾ ਜਿਹੜਾ ਰਹਿ ਗਿਆ ਕਾਰਬਨ ਜਿਹਾ ਜੰਮਿਆ ਜਿਹੜਾ ਨਾਲ ਪਾਈਪਾਂ ਦੇ, ਉਹ ਲੱਥਣ ਨਹੀਂ ਦਿਆ ਤੇ ਤੇਜ਼ਾਬ ਪਾਇਆ ਇਹਦੇ ਪਰ ਥੋੜ੍ਹਾ ਜਿਹਾ, ਕੋਈ ਨਹੀਂ ਪੇਚਕਸ ਨਾਲ ਸੱਟਾਂ ਜਿਹੀਆਂ ਮਾਰ ਕੇ ਲਾਹ ਦਿੰਦੇ ਹਾਂ। ਠੀਕ ਹੈ ਜੀ, ਇਹ ਥੋੜ੍ਹਾ ਲੱਥ ਚੱਲਿਆ ਬਸ। ਅਤੇ ਫਿਰ ਆਪਾਂ ਵੀਡੀਓ ਨੂੰ ਮਤਲਬ ਕਿ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਤੁਹਾਨੂੰ ਵਿਖਾਵਾਂਗੇ ਸਾਰਾ ਕੁਝ, ਕਿਵੇਂ ਫਿਟਿੰਗ ਕਰਨੀ ਫਿਰ ਇਹਦੀ। ਆਹ ਵੇਖੋ ਜੀ, ਹੁਣ ਟੈਂਕ ਨੂੰ ਵੀ ਆਪਾਂ ਧੋਤਾ, ਗਰਮ ਪਾਣੀ ਇਹਦੇ ਕੱਢ ਦੇਣ ਲੱਗੇ ਹਾਂ। ਗਰਮ ਪਾਣੀ ਇਹਦੇ ਵਿੱਚ ਕੱਢ ਕੇ ਤੇ ਆਪਾਂ ਇਹਨੂੰ ਧੋ ਕੇ ਨਾ ਤੇਜ਼ਾਬ ਤਜੂਬ ਪਾ ਕੇ ਵਿੱਚ ਇਹਦੇ, ਤੇ ਫਿਰ ਤੁਹਾਨੂੰ ਵਿਖਾਉਣੇ। ਇਹਦੇ ਵਿੱਚੋਂ ਵੀ ਵੇਖੋ ਗੰਦ ਨਿਕਲਦਾ, ਕੁਛ ਪਹਿਲਾਂ ਨਿਕਲਿਆ ਕਿੰਨਾ ਗੰਦ, ਤੇ ਹੋਰ ਵੇਖਿਓ ਕਿੰਨਾ ਨਿਕਲਦਾ ਇਹਦੇ ਵਿੱਚੋਂ ਗੰਦ। ਆਹ ਵੇਖੀ ਜਾਇਓ ਤੁਸੀਂ ਹੁਣ, ਆਹ ਵੇਖੋ ਕਿੰਨਾ ਸਾਰਾ ਬਲੋਕ ਜਿਹਾ ਹੋਇਆ ਪਿਆ, ਭਰਿਆ ਪਿਆ ਸੀ ਤੇ ਪਾਣੀ ਕੀ ਆਉਣਾ ਸੀ। ਇਹ ਕਰਕੇ ਆਹ ਵੇਖੋ ਕਿੰਨਾ ਗੰਦ ਨਿਕਲਦਾ ਵਿੱਚੋਂ ਵੀ ਅਜੇ। ਪਹਿਲਾਂ ਵੀ ਕੱਢਿਆ ਸੀ ਤੇ ਹੋਰ ਕਿੰਨਾ ਨਿਕਲਿਆ ਗੰਦ, ਤੇ ਇਹ ਤੇ ਸਾਰਾ ਭਰ ਜਾਣਾ ਸੀ ਨਹੀਂ ਤੇ। ਆਹ ਵੇਖੋ ਢੇਰ ਲੱਗਾ ਪਿਆ ਕਿੰਨਾ, ਤੇ ਪ੍ਰੈਸ਼ਰ ਪਾਣੀ ਦਾ ਕੀ ਆਉਂਦਾ। ਹੁਣ ਇਹਨੂੰ ਪਾਣੀ ਪੂਣੀ ਮਾਰਦੇ ਹਾਂ ਤੇ ਫਿਰ ਤੇਜ਼ਾਬ ਮਾਰਦੇ, ਠੰਡਾ ਪਾਣੀ ਮਾਰਦੇ ਹਾਂ, ਕਿਉਂਕਿ ਤਪਿਆ ਬੜਾ ਹੈ ਗਰਮ ਪਾਣੀ ਇਹਦੇ ਵਿੱਚ। ਫਿਰ ਇਹਨੂੰ ਤੇਜ਼ਾਬ ਤਜੂਬ ਮਾਰ ਕੇ ਰੀਝ ਨਾਲ, ਤੇਜ਼ਾਬ ਤਜੂਬ ਮਾਰ ਕੇ ਇਹਨੂੰ ਤੇ ਐਂ ਸਫਾਈ ਕਰਦੇ ਇਹਦੀ। ਆ ਵੇਖੋ ਕਿੰਨਾ ਨਿਕਲਦਾ ਗੰਦ ਹਲੇ ਵੀ ਗੀਜ਼ਰ ਦੇ ਵਿੱਚੋਂ। ਇਹ ਕਰਕੇ ਸਾਰੇ ਜਿੰਨਾ ਵੀਰਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਕਰ ਲੈਣ, ਤੇ ਤੁਹਾਡੇ ਵਾਸਤੇ ਆਪਾਂ ਸਾਰੀਆਂ ਇੱਦਾਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਜਿਵੇਂ ਤੁਸੀਂ ਆਪ ਵੀ ਕੰਮ ਕਰ ਸਕਦੇ ਜੇ। ਠੀਕ ਹੈ ਜੀ। ਤੇ ਗਿਆਰਾਂ ਐਮ ਐਮ ਦੀ ਗੋਟੀ ਲੱਗਦੀ ਇਹਨੂੰ, ਜੇ ਮਤਲਬ ਕਿ ਖੋਲ੍ਹਣਾ ਹੋਵੇ ਗੀਜ਼ਰ ਕਿਸੇ ਵੀਰ ਨੇ ਤੇ ਵਿੱਚ ਜਿਹੜੇ ਇਹਦੇ ਗਿਆਰਾਂ ਐਮ ਐਮ ਦੀ ਗੋਟੀ ਲੱਗਦੀ ਇਹਨੂੰ। ਠੀਕ ਹੈ ਜੀ। ਤੁਸੀਂ ਆਪ ਵੀ ਕਰ ਸਕਦੇ ਜੋ ਘਰੇ ਕੰਮ ਆਪਦਾ ਗੀਜ਼ਰ ਦੀ ਸਰਵਿਸ, ਸਾਡੀ ਵੀਡੀਓ ਮਤਲਬ ਕਿ ਵੇਖ ਕੇ। ਇਸ ਕਰਕੇ ਸਾਡੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮਤਲਬ ਕਿ ਸਪੋਰਟ ਕਰਿਆ ਕਰੋ ਚੈਨਲ ਨੂੰ। ਜੇ ਕਿਸੇ ਵੀਰ ਨੇ ਕੋਈ ਐਡ ਕਰਾਉਣੀ ਹੋਵੇ ਉਹ ਵੀ ਦੱਸ ਸਕਦਾ ਵਾ, ਐਡ ਵੀ ਕਰ ਦਿਆ ਕਰਾਂਗੇ ਫ੍ਰੀ ਵਿੱਚ। ਆਪਦੀਆਂ ਵੀਡੀਓ ਤੇ ਫੋਟੋਆਂ ਫਾਟੋਆਂ ਪਾ ਦਿਆ ਕਰੋ ਗੱਡੀ ਗੁੱਡੀ ਦੀ, ਜਾਂ ਮੋਟਰਸਾਈਕਲ ਸੇਲ ਕਰਨਾ ਹੋਵੇ ਕਿਸੇ ਨੇ, ਐਡ ਵੀ ਕਰ ਦਈਦੀ ਆਪਾਂ। ਇਹਨੂੰ ਤੇ ਆਪਾਂ ਕਰਤਾ ਵਾ ਚੰਗੀ ਤਰ੍ਹਾਂ, ਹੁਣ ਇਹਨੂੰ ਸਾਫ਼ ਕਰ ਦੇਣ ਲੱਗੇ ਆ ਟੈਂਕ ਨੂੰ। ਠੀਕ ਹੈ ਜੀ। ਆਹ ਵੇਖੋ ਤੇਜ਼ਾਬ ਪਾਇਆ ਇਹਦੇ ਵਿੱਚ, ਆਹ ਵੇਖੋ ਹੁਣ ਤੇਜ਼ਾਬ ਨਾਲ ਇਹਦੇ ਵਿੱਚੋਂ ਸਫਾਈ ਹੋ ਜੂਗੀ ਚੰਗੀ ਤਰ੍ਹਾਂ, ਫੇਰ ਦੋ ਸਾਲ ਕੱਢ ਜਣੇ ਵਧੀਆ। ਆਹ ਵੇਖੋ ਕਿੰਨਾ ਇਹਦੇ ਵਿੱਚੋਂ ਸਫਾਈ ਵੀ ਕੀਤੀ, ਗੰਦ ਹੋਰ ਨਿਕਲ ਆਇਆ, ਕਿੰਨਾ ਨਰਕ ਬਣਿਆ ਪਿਆ ਇਹ। ਲਓ ਵੇਖ ਲਓ ਜੀ।
ਹੁਣ ਇਹਦੀ ਰੀਝ ਨਾਲ ਸਫਾਈ ਕਰਤੀ ਆਪਾਂ ਤੇ ਇਹਨੂੰ ਕਰਦੇ ਹਾਂ ਬਾਅਦ 'ਚ ਫਿਟਿੰਗ, ਸੁਕਾ ਕੇ ਨਾ ਥੋੜ੍ਹਾ ਜਿਹਾ, ਇਹਨੂੰ ਸੁਕਾ ਕੇ ਥੋੜ੍ਹਾ ਜਿਹਾ ਤੇ ਫਿਰ ਫਿੱਟ ਕਰਦੇ ਹਾਂ। ਹੁਣ ਇਹਦੀ ਸਫਾਈ ਸਫੂਈ ਕਰ ਲਈ ਆਪਾਂ ਰੀਝ ਨਾਲ। ਤੁਸੀਂ ਵੀ ਸਾਰੇ ਭਰਾ ਇੱਦਾਂ ਮਤਲਬ ਕਿ ਗੀਜ਼ਰ ਵਧੀਆ ਤਸੱਲੀ ਨਾਲ ਜੇ ਕਿਸੇ ਮਿਸਤਰੀ ਦਾ ਕਰਾਉਣਾ ਹੋਵੇ ਜਾਂ ਸਾਡੇ ਤੋਂ, ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਪਾਂ ਕੋਈ ਨਹੀਂ ਨੰਬਰ ਪਾ ਦਿੰਦੇ ਵੀਡੀਓ ਦੇ ਵਿੱਚ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਸੰਪਰਕ ਕਰਨਾ ਹੋਣਾ ਸਾਡੇ ਨਾਲ, ਕੋਈ ਲਾਗੇ ਤਰਨ ਤਾਰਨ ਏਰੀਏ ਦੇ ਵਿੱਚ ਵਿੱਚ ਕੋਈ ਵੀ electrician ਦਾ ਜਾਂ ਏ ਸੀ ਸਰਵਿਸ ਕਰਨਾ ਹੋਵੇ ਜਾਂ ਲਾਉਣਾ ਹੋਵੇ ਏ ਸੀ ਜਾਂ ਲਾਹੁਣਾ ਹੋਵੇ, ਨਵਾਂ ਲਾਉਣਾ ਹੋਵੇ, ਪੁਰਾਣਾ ਵੇਚਣਾ ਹੋਵੇ ਜਾਂ ਖਰੀਦਣਾ ਹੋਵੇ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਵੀਰ ਮੇਰੇ। ਅਤੇ ਆਪਾਂ ਹੁਣ ਇਹਨੂੰ ਲੱਗੇ ਕਰ ਦੇਣ ਫਿੱਟ, ਠੀਕ ਹੈ ਜੀ। ਆਪਾਂ ਸਫਾਈ ਇਹਦੀ ਕਰਤੀ ਸੀ ਰੀਝ ਨਾਲ। ਇਹਨੂੰ ਹੁਣ ਫਿਟਿੰਗ ਕਰ ਦਿੰਦੇ ਹਾਂ ਆਪਾਂ, ਫਿਟਿੰਗ ਕਰਕੇ ਇਹਨੂੰ ਫਿਰ ਟੰਗ ਦਿੰਦੇ ਹਾਂ। ਫਿਟਿੰਗ ਕਰਕੇ ਐਂ ਚੰਗੀ ਤਰ੍ਹਾਂ ਪੇਚ ਕੱਸ ਲੈਣੇ ਇਹਦੇ। ਆਪਾਂ ਮਗਲੈਲ ਲਾ ਕੇ ਪੇਚ ਕੱਸਤੇ ਆ, ਕਿਉਂਕਿ ਫਿਰ ਜੰਗਾਲ ਨਾ ਲੱਗੂਗਾ, ਜੇ ਬਾਅਦ 'ਚ ਵੀ ਖੋਲ੍ਹਣਾ ਪਵੇ ਦੋ ਸਾਲਾਂ ਬਾਅਦਾਂ ਦੇ, ਫਿਰ ਇੱਦਾਂ ਵਧੀਆ ਤਰੀਕੇ ਨਾਲ ਖੁੱਲ੍ਹ ਜੂਗਣਗੇ ਇਹਦੇ ਪੇਚ, ਠੀਕ ਹੈ ਜੀ। ਅਤੇ ਹੁਣ ਇਹਦੀ ਆਪਾਂ ਸਫਾਈ ਸਫੂਈ ਕਰਕੇ ਆਵੇ ਡਰੰਮ ਪਾਉਣੇ ਇਹਦੇ ਵਿੱਚ ਗੀਜ਼ਰ ਦੇ। ਸਫਾਈ ਸਫੂਈ ਕਰਤੀ ਇਹਦੀ ਐਂ ਤਸੱਲੀ ਨਾਲ ਆਪਾਂ ਹੁਣ। ਅਤੇ ਆਹ ਵੇਖੋ, ਆਪਾਂ ਐਂ ਵਧੀਆ ਤਰੀਕੇ ਨਾਲ ਇਹਨੂੰ ਫਿਟਿੰਗ ਕਰ ਦੇਣ ਲੱਗੇ ਹਾਂ ਗੀਜ਼ਰ ਨੂੰ। ਪਲਾਸਟਿਕ 'ਚ ਇਹਦੀ ਜਿਹੜੀ ਬਾਡੀ ਸਾਰੀ ਫਿੱਟ ਕਰਤੀ ਆਪਾਂ ਉਸਲੀ ਵੀ, ਠੀਕ ਹੈ ਜੀ। ਪੇਚ ਪੂਚ ਲਾ ਕੇ ਤੇ ਇਹਨੂੰ ਕਰਤਾ ਆਪਾਂ ਰੈਡੀ ਅਤੇ ਇਹਨੂੰ ਹੁਣ ਟੰਗਦੇ ਆਪਾਂ ਅੰਦਰ, ਠੀਕ ਹੈ ਜੀ। ਇਹਨੂੰ ਆਪਾਂ ਅੰਦਰ ਟੰਗ ਕੇ ਪਾਈਪਾਂ ਲਾ ਕੇ ਇਹਦੀ ਲੀਕੇਜ ਚੈੱਕ ਕਰਕੇ ਫਿਰ ਸਾਰਾ ਕੁਝ ਫਿਟਿੰਗ ਕਰ ਦਿੰਦੇ ਹਾਂ। ਲਓ ਜੀ, ਆਪਾਂ ਦਿੱਤਾ ਇਹਨੂੰ ਟੰਗ, ਹੁਣ ਗੀਜ਼ਰ ਨੂੰ ਟੰਗਤਾ ਵਾ ਅਤੇ ਇਹਨੂੰ ਸਾਰਾ ਓਕੇ ਕਰਕੇ ਭਰ ਕੇ ਵੇਹਣੇ ਲੀਕੇਜ ਇਹਦੀ ਚੈੱਕ ਕਰਕੇ, ਨਾਲੇ ਤੁਹਾਨੂੰ ਵਿਖਾਉਣੇ ਇਹਦਾ ਫਲੋ ਕਿੰਨਾ ਵਧਿਆ ਹੁਣ, ਠੀਕ ਹੈ ਵੀਰ ਜੀ। ਤੇ ਸਾਰੇ ਜ਼ਰੂਰ ਮੇਰੇ ਭਰਾ ਸਬਸਕ੍ਰਾਈਬ ਕਰੋ ਚੈਨਲ ਸਾਡਾ ਜਿਨ੍ਹਾਂ ਨੇ ਨਹੀਂ ਕੀਤਾ, ਅਤੇ ਵੀਡੀਓ ਨੂੰ ਸਾਰੀ ਐਂਡ ਤੱਕ ਵੇਖਿਆ ਕਰੋ ਜ਼ਰੂਰ। ਤੁਹਾਡੀ ਨੌਲੇਜ ਵਾਸਤੇ ਵੀਡੀਓ ਪਾਈ ਦੀਆਂ ਆਪਾਂ, ਉੱਦਾਂ ਤੇ ਆਪਣਾ ਹੋਰ ਕੋਈ ਮਕਸਦ ਨਹੀਂ ਪਾਉਣ ਦਾ ਵੀਡੀਓ। ਇਹ ਕਰਕੇ ਨਾਲੇ ਸਾਡੇ ਵੀ ਚਲੋ ਕੰਮ ਚੱਲਦਾ ਰਹਿੰਦਾ ਵਾ, ਅਤੇ ਨਾਲੇ ਕੰਮ ਦੱਸਿਆ ਕਰੋ ਕਮੈਂਟਾਂ ਵਿੱਚ ਕਿੱਦਾਂ ਦਾ ਵਾ। ਵਧੀਆ ਜੇ ਲੱਗਦਾ ਹੁੰਦਾ ਕੰਮ ਤੇ ਵੀਰ ਜੀ ਕਮੈਂਟ ਕਰ ਦਿਆ ਕਰੋ, ਸਾਡਾ ਵੀ ਮਨ ਖੁਸ਼ ਹੋ ਜਾਂਦਾ ਵਾ ਫਿਰ ਕੰਮ ਮੁੜ ਕੇ ਵਧੀਆ ਸਾਡੀ ਜੇ ਸਪੋਰਟ ਕਰੇ ਕੋਈ ਭਰਾ ਦੇ। ਅਤੇ ਆਪਾਂ ਹੁਣ ਇਹਦੀ ਫਿਟਿੰਗ ਕਰ ਦੇਣ ਲੱਗੇ ਆ ਜੀ। ਥੱਲੜੀ ਇਹਦੀ ਜਿਹੜੀ ਇੰਡੀਕੇਟਰ ਉਹ ਵੀ ਫਿੱਟ ਕਰਤੇ ਆਪਾਂ। ਮੁੜ ਕੇ ਫਿਟਿੰਗ ਕਰਕੇ ਤੁਹਾਨੂੰ ਵਿਖਾਉਣੇ ਆਪਾਂ ਚਲਾ ਕੇ ਫਿਰ ਕਿੰਨਾ ਕੁ ਪ੍ਰੈਸ਼ਰ ਆ ਬਣਿਆ ਇਹਦਾ ਹੁਣ।
ਨਵੇਂ ਗੀਜ਼ਰ ਨਾਲੋਂ ਜ਼ਿਆਦਾ ਪ੍ਰੈਸ਼ਰ ਬਣਾ ਦਈਦਾ ਆਪਾਂ। ਜਿਹੜੀ ਇਹਦੇ ਵਿੱਚ ਯੂ ਹੁੰਦੀ ਉਹ ਕੱਟ ਦਿੰਦੇ ਅਸੀਂ। ਇਨਲੈਟ ਦੀ ਜਿਹੜੀ ਯੂ ਹੁੰਦੀ ਨਾ ਵਿੱਚ ਗੀਜ਼ਰ ਦੇ ਅਸੈਂਬਲੀ ਤੇ, ਉਹ ਕੱਟ ਦਈਦੀ ਆ ਫਿਰ। ਜਿਹਦੀ ਇਨਲੈਟ ਪਾਣੀ ਜਾਣਾ ਹੁੰਦਾ ਠੰਡਾ ਪਾਣੀ, ਤੇ ਉਹ ਆਪਾਂ ਕੱਟ ਦਿੱਤੀ ਸੀ ਇਹਦੀ। ਉਹ ਆਪਾਂ ਹਰ ਇੱਕ ਗੀਜ਼ਰ ਦੀ ਕੱਟ ਹੀ ਦਈਦੀ, ਜਿਵੇਂ ਕੋਈ ਨਵਾਂ ਗੀਜ਼ਰ ਹੋਏ ਸਰਵਿਸ ਵਾਸਤੇ ਜਾਂ ਪੁਰਾਣਾ ਕੋਈ ਆਇਆ ਹੋਇਆ, ਆਪਾਂ ਸਾਰਿਆਂ ਦੀ ਕੱਟ ਹੀ ਦਈਦੀ, ਕਿਉਂਕਿ ਉਹਦੇ ਨਾਲ ਪਾਣੀ ਦਾ ਫਲੋ ਬੜਾ ਵੱਧਦਾ ਆ। ਇਸ ਕਰਕੇ ਆਪਾਂ ਕੱਟ ਦਈਦੀ ਆ। ਤੇ ਹੁਣ ਆਪਾਂ ਇਹਦੀ ਪਾਈਪ ਕਨੈਕਸ਼ਨ, ਪਾਈਪ ਦਾ ਕਨੈਕਸ਼ਨ ਕਰਤਾ ਇਹਨੂੰ, ਤੇ ਫਿਰ ਤੁਹਾਨੂੰ ਵਿਖਾਉਣੇ ਆਪਾਂ ਵੀ ਇਹਦਾ ਫਲੋ ਕਿੰਨਾ ਵੱਧਦਾ। ਠੀਕ ਹੈ ਜੀ, ਵੇਖੀ ਜਾਇਓ ਵੀਰ ਮੇਰੇ ਐਂਡ ਤੱਕ ਵੀਡੀਓ, ਤੁਹਾਨੂੰ ਵਿਖਾਉਣੇ ਆਪਾਂ ਪਾਣੀ ਦਾ ਫਲੋ ਵਿਖਾਉਣੇ ਤੁਹਾਨੂੰ ਕਿੰਨਾ ਵਧਿਆ ਇਹਦਾ ਹੁਣ। ਲਓ ਜੀ, ਹੁਣ ਪਾਣੀ ਆਪਾਂ ਕਰਤਾ ਸਟੋਰ ਤੇ ਪਾਣੀ ਦਾ ਫਲੋ ਵੇਖੋ ਕਿੰਨਾ ਜ਼ਿਆਦਾ ਪ੍ਰੈਸ਼ਰ ਨਾਲ ਆਉਂਦਾ ਪਾਣੀ ਹੁਣ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।